ਜ਼ਰੂਰ ਹੈ ਕਿ ਜਿਹੜਾ ਪਿੰਡ ਦਾ ਪਿੰਡ ਹੈ ਨਾ, ਉਹ ਆਪਣੇ ਚੋਂ ਨਿਕਲਦਾ ਹੀ ਨਹੀਂ। ਚਾਹੇ ਆਪਾਂ ਸ਼ਹਿਰਾਂ 'ਚ ਆ ਕੇ ਵੱਡੇ ਵੱਡੇ, ਜਿਨ੍ਹਾਂ ਨੇ ਕਿਸਾਨੀ ਕਰ ਲਈ ਨਾ, ਉਹਨਾਂ ਦੇ ਜ਼ਿਹਨ ਚੋਂ ਪਿੰਡ ਨਿਕਲੂਗਾ ਹੀ ਨਹੀਂ। ਕਿ ਖਾਣੇ ਦੇ ਟੇਬਲ ਤੇ ਛੋਟੇ ਸਾਡੇ ਹੀ ਬੱਚੇ ਪੁੱਛਣ ਦੇ, ਪਾਪਾ ਤੁਸੀਂ ਇਸ ਵਾਰ ਕਿਉਂ ਨਹੀਂ ਗਏ, ਹੁਣ ਕਿੱਥੇ ਚੱਲੇ ਹੋ? ਜਦੋਂ ਕਿਸਾਨੀ ਸੰਘਰਸ਼ ਸ਼ੁਰੂ ਹੋਇਆ, ਮਤਲਬ ਮੈਨੂੰ ਬੜੀ ਉਮੀਦ ਹੋਈ ਕਿ ਜਿਹੜੇ ਕਿਸਾਨ ਹੁੰਦੇ, ਵੈਸੇ ਹੀ I feel ਕਿ they are very pure people because they are connected to the soil. Soil ਦੇ ਨਾਲ ਕਨੈਕਟਡ ਨੇ ਤੇ ਬੜੇ ਪਿਓਰ, ਸੱਚੇ ਸੁੱਚੇ ਨੇ। ਉਹਨਾਂ ਦਾ ਕੋਈ ਕੋਈ ਆਪਣਾ ਇੰਟਰਸਟ ਨਹੀਂ ਹੁੰਦਾ ਕਿਸੇ ਚੀਜ਼ 'ਚ। ਜਦੋਂ ਇਹ ਸੰਘਰਸ਼ ਸ਼ੁਰੂ ਹੋਇਆ ਤਾਂ ਮੈਂ ਕਿਹਾ ਮੈਂ ਇਸ ਸੰਘਰਸ਼ ਦੇ ਨਾਲ ਚੱਲ ਕੇ ਦੇਖਾਂ ਥੋੜ੍ਹੀ ਦੇਰ। ਲੱਗਦੇ ਬੱਚਿਆਂ ਨੂੰ ਦਿਖਾਏ। ਹੁਣ ਕੱਲ੍ਹ ਨੂੰ ਮੈਂ ਜਾਊਂਗੀ ਇੱਥੋਂ, ਬਾਬਾ ਲਾਭ ਸਿੰਘ ਜੀ ਦਾ ਅੱਜ ਇੱਥੇ ਮਾਣ ਸਨਮਾਨ ਕਰਕੇ ਫਿਰ ਅਸੀਂ ਕੱਲ੍ਹ ਨੂੰ ਜਾਵਾਂਗੇ ਬੱਚਿਆਂ ਨੂੰ ਲੈ ਕੇ ਸਿੰਘੂ, ਤੇ ਫਿਰ ਉਹਨਾਂ ਨੂੰ ਹੁਣ ਟੈਂਟ ਪੁੱਟਦੇ ਵੀ ਦਿਖਾਵਾਂਗੇ ਕਿ ਕਿੰਨੀ ਤੇ ਕੱਲ੍ਹ ਨੂੰ ਮੈਂ ਸਿੰਘੂ ਜਾਊਂਗੀ, ਫਿਰ ਸਾਇਲੈਂਟਲੀ ਉਹਨਾਂ ਗਲੀਆਂ ਵਿੱਚ ਫਿਰੂੰਗੀ। ਮੁਲਕ ਵੈਸੇ ਹੀ ਇੰਨਾ ਸੋਹਣਾ ਜੀ, ਇੱਥੇ ਹਰ ਤਰ੍ਹਾਂ ਦਾ ਮੌਸਮ, ਹਰ ਤਰ੍ਹਾਂ ਦੀ ਦਾਲ ਸਬਜ਼ੀ ਇੰਨਾ ਵਧੀਆ। ਕਿਤੇ ਵੀ, I have been to America, Canada, ਪਰ ਜਿਹੋ ਜਿਹਾ ਇੰਡੀਆ ਹੈ, ਉਹਦੀ ਇਹ ਧਰਤੀ ਵਰਗੀ ਧਰਤੀ ਕੋਈ ਨਹੀਂ ਹੈਗੀ। ਫਿਰ ਜਦ ਕੁਝ ਹੁੰਦਾ ਨਹੀਂ, ਹੁਣ ਦੇਖੋ ਜੀ, ਵੈਨ ਵੀ ਵਰ ਯੰਗ ਹੈ ਨਾ, ਕਾਲਜਸ, ਉਦੋਂ ਬੜਾ ਵਧੀਆ ਸੋਹਣਾ ਟਾਈਮ ਹੁੰਦਾ ਸੀ। ਅਸੀਂ ਕੋਈ ਐ ਨਸ਼ੇ ਨੁਸ਼ੇ ਇੰਨੀ ਈਜ਼ੀਲੀ ਨਹੀਂ ਸੀ ਅਵੇਲੇਬਲ, ਇੰਨਾ ਐਕਸਪੋਜ਼ਰ ਨਹੀਂ ਸੀਗਾ। ਅੱਜ ਕੱਲ੍ਹ ਦੇ ਬੱਚਿਆਂ ਨੂੰ ਹਰ ਚੀਜ਼ ਦਾ ਐਕਸਪੋਜ਼ਰ ਹੈ। ਮੇਰੀ ਬੇਟੀ ਨਾਈਨਥ 'ਚ ਹੈ, ਉਹ ਹੀ ਇੰਨੀਆਂ ਵੱਡੀਆਂ ਗੱਲਾਂ ਕਰਦੀ because they've seen everything. ਉਹਨਾਂ ਲਈ ਨਸ਼ੇ ਪੱਤੇ ਇੰਨੇ ਐਕਸਪੋਜ਼ ਨੇ ਥਰੂ ਟੀਵੀ ਲਾਈਕ, ਤੇ ਆਪਣੇ ਸਿਸਟਮ ਵਿੱਚ ਇੰਨੀ ਕਮੀ ਨੇ ਕਿ ਉਹ ਆਰਾਮ ਨਾਲ ਮਿਲ ਜਾਂਦੇ ਨੇ। ਉਹਨਾਂ ਦੀ ਉਹਦੇ 'ਚ ਨਾ ਹੋਵੇ, ਉਹ ਡਿਫੇਮ ਕਰਕੇ ਉਸ ਬੰਦੇ ਨੂੰ ਬਿਠਾ ਦਿੰਦੇ ਨੇ। ਕੋਈ ਉਹ ਹੁੰਦਾ ਜੁਰਤਾਂ ਵਾਲਾ। But why are you there? Baba ji ਕਿਉਂ ਬੈਠੇ ਹੈ? ਮੈਮ, ਬੇਟਾ, because we want to create a beautiful world for you, ਤਾਂ ਅਸੀਂ ਬੈਠੇ ਹਾਂ ਮਟਕਾ ਚੌਂਕ। ਸਮਝ ਆਉਂਦੇ ਨੇ।
ਕਿਸਾਨੀ ਸੰਘਰਸ਼, ਕਿਸਾਨ ਆਗੂਆਂ ਤੋਂ ਇਲਾਵਾ ਹੋਰ ਵੀ ਬਹੁਤ ਲੋਕਾਂ ਦਾ ਯੋਗਦਾਨ ਹੈ। ਇੱਕ ਸਾਲ ਬਾਰਡਰ ਤੇ ਡਟੇ ਹੋਏ ਸੀਗੇ ਤੇ ਨਾਲ ਵੱਖ-ਵੱਖ ਸ਼ਹਿਰਾਂ 'ਚ ਵੀ ਲੋਕਾਂ ਨੂੰ ਜਾਗਰੂਕ ਕਰਨਾ, ਕਿਸਾਨੀ ਸੰਘਰਸ਼ ਬਾਰੇ ਦੱਸਣਾ ਵੀ ਕਿਉਂ ਕਿਸਾਨ ਦਿੱਲੀ ਦੀ ਬਰੂਹਾਂ ਤੇ ਕੇਂਦਰ ਸਰਕਾਰ ਨਾਲ ਲੜਾਈ ਲੜ ਰਹੇ ਨੇ। ਉਹਨਾਂ 'ਚੋਂ ਇੱਕ ਵਿਅਕਤੀ ਅੱਜ ਸਾਡੇ ਨਾਲ ਨੇ, ਨਵਜੋਤ ਕੌਰ। ਨਵਜੋਤ ਕੌਰ ਮਟਕਾ ਚੌਂਕ, ਚੰਡੀਗੜ੍ਹ, ਸਿੰਘੂ ਬਾਰਡਰ, ਹਰ ਥਾਂ ਤੇ ਜਾਂਦੇ ਸੀ, ਬੜਾ ਸਾਇਲੈਂਟਲੀ ਰਹਿ ਕੇ ਆਪਦਾ ਯੋਗਦਾਨ ਪਾਉਂਦੇ ਸੀ। ਹਮੇਸ਼ਾ ਇਹ ਨਹੀਂ ਹੁੰਦਾ ਵੀ ਕੋਈ ਵੀ ਬੰਦਾ ਸੰਘਰਸ਼ ਜਾਵੇ, ਰੌਲਾ ਰੱਪਾ ਪਾਵੇ, ਵੱਡੇ ਨਾਅਰੇ ਲਾਵੇ, ਆਪਣੀ ਪ੍ਰੈਜ਼ੈਂਸ ਪਾਉਣੀ ਸੰਘਰਸ਼, ਉਹ ਵੀ ਇੱਕ ਬਹੁਤ ਵੱਡੀ ਗੱਲ ਹੈ। ਨਵਜੋਤ ਕੌਰ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਨਵਜੋਤ ਜੀ, ਜਦੋਂ ਵੀ ਅਸੀਂ ਦੇਖਿਆ ਕਿਸਾਨੀ ਦੀ ਗੱਲ ਹੁੰਦੀ ਸੀ, ਖਾਸ ਕਰਕੇ ਚੰਡੀਗੜ੍ਹ 'ਚ ਤੁਸੀਂ ਹਰ ਥਾਂ ਮੌਜੂਦ ਹੁੰਦੇ ਸੀਗੇ, ਭਾਵੇਂ ਤੁਸੀਂ ਉਹ ਨਾਅਰੇ ਨਹੀਂ ਲਾਉਂਦੇ ਸੀ ਜਾਂ ਕੁਛ ਉਹ ਨਹੀਂ, ਸਾਇਲੈਂਟਲੀ ਆਪਣੀ ਪ੍ਰੈਜ਼ੈਂਸ ਜ਼ਰੂਰ ਰੱਖਦੇ ਸੀਗੇ। ਕਿਵੇਂ ਜੁੜੇ, ਕੀ ਕਹਾਣੀ ਹੈ?
ਜੀ, ਮੈਨੂੰ ਸ਼ੁਰੂ ਤੋਂ ਐਂ ਲੱਗਦਾ ਸੀਗਾ ਕਿ ਇੱਕ ਪੋਲੀਟੀਕਲ ਰੈਵੋਲਿਊਸ਼ਨ ਦੀ ਲੋੜ ਹੈ। ਜਦੋਂ ਕਿਸਾਨੀ ਸੰਘਰਸ਼ ਸ਼ੁਰੂ ਹੋਇਆ, thank you ਬੇਟਾ, ਜਦੋਂ ਕਿਸਾਨੀ ਸੰਘਰਸ਼ ਸ਼ੁਰੂ ਹੋਇਆ, ਮਤਲਬ ਮੈਨੂੰ ਬੜੀ ਉਮੀਦ ਹੋਈ ਕਿ ਜਿਹੜੇ ਕਿਸਾਨ ਹੁੰਦੇ, ਵੈਸੇ ਹੀ I feel ਕਿ they are very pure people because they are connected to the soil, soil ਦੇ ਨਾਲ ਕਨੈਕਟਡ ਨੇ ਤੇ ਬੜੇ ਪਿਓਰ, ਸੱਚੇ ਸੁੱਚੇ ਨੇ। ਉਹਨਾਂ ਦਾ ਕੋਈ ਕੋਈ ਆਪਣਾ ਇੰਟਰਸਟ ਨਹੀਂ ਹੁੰਦਾ ਕਿਸੇ ਚੀਜ਼ 'ਚ। ਜਦੋਂ ਇਹ ਸੰਘਰਸ਼ ਸ਼ੁਰੂ ਹੋਇਆ ਤਾਂ ਮੈਂ ਕਿਹਾ ਮੈਂ ਇਸ ਸੰਘਰਸ਼ ਦੇ ਨਾਲ ਚੱਲ ਕੇ ਦੇਖਾਂ ਥੋੜ੍ਹੀ ਦੇਰ। ਤਾਂ ਆਪਣਾ ਆਪਣੇ ਮਟਕਾ ਚੌਂਕ, ਮਟਕਾ ਚੌਂਕ ਨਹੀਂ, ਆਪਣੇ ਕਿਸਾਨ ਭਵਨ ਆਪਣੇ ਆਗੂ ਮਿਲਦੇ ਹੁੰਦੇ ਸੀ ਫॉर the meetings. ਮੈਂ ਉਹਨਾਂ 'ਚ ਜਾਣਾ ਸ਼ੁਰੂ ਕਰਤਾ। I started studying them, why are they standing, ਕਿਉਂ ਖੜੇ ਨੇ, ਕੀ ਹੋਇਆ। ਮੈਨੂੰ ਬੜਾ ਹੀ ਲੱਗਿਆ ਕਿ ਜਿਹੜਾ ਮੈਂ ਪੋਲੀਟੀਕਲ ਰੈਵੋਲਿਊਸ਼ਨ ਸੋਚਦੀ ਸੀ ਆਣਾ ਆ, because of so much of corruption all around, ਇਹ ਆਗੂ ਕਰ ਲੈਣਗੇ ਸਹੀ। ਫਿਰ ਇਹ ਮੂਵਮੈਂਟ ਜਿਵੇਂ ਜਿਵੇਂ ਚੱਲਦਾ ਗਿਆ, ਟੋਲ ਪਲਾਜ਼ਾ ਤੋਂ ਰੇਲ ਰੋਕੋ ਚ ਗਏ, ਲੋਕਾਂ ਨਾਲ, ਸਾਰੇ ਕਿਸਾਨਾਂ ਨਾਲ ਗੱਲਾਂ ਕੀਤੀਆਂ। ਇੱਕ ਤਾਂ ਮੇਰੇ ਫਾਦਰ ਸਾਹਿਬ ਹੋਣੀ, ਸਾਡੀ ਪੇਰੈਂਟ ਸਾਈਡ ਕਿਸਾਨੀ ਆ। ਤੇ ਬਸ ਫਿਰ ਜੀ ਚੱਲਦੇ ਗਏ, ਫਿਰ ਚੱਲਦੇ ਗਏ, ਚੱਲਦੇ ਗਏ, ਚੱਲਦੇ ਗਏ। ਸ਼ੰਭੂ ਮੋਰਚਾ ਅਸੀਂ ਜਾਂਦੇ ਸੀ ਰੇਲ ਰੋਕੋ ਲਈ। ਫਿਰ ਉੱਥੇ ਆਪਣਾ ਸ਼ੰਭੂ ਮੋਰਚਾ ਦੀਪ ਸਿੱਧੂ ਦਾ ਵੀ ਆਇਆ ਅੱਗੇ, ਉੱਥੇ ਵੀ ਮੈਂ ਜਾਂਦੀ ਸੀ, ਸੋ that you know ਮੈਨੂੰ ਐਂ ਲੱਗਦਾ ਸੀ ਕਿ ਦੀਪ ਸਿੱਧੂ ਤੇ ਕਿਸਾਨ ਦਾ ਦੇ ਵਿੱਚ ਕੋਈ ਮੈਂ ਉਹ ਕਰ ਦੇਵਾਂ ਕਨੈਕਸ਼ਨ, because Deep Sidhu ਦੀ ਮੋਰਚੇ ਵਿੱਚ ਵੀ ਕਾਫੀ ਗੱਲਾਂ ਹੁੰਦੀਆਂ ਸੀ ਜਿਹੜੀਆਂ ਬਹੁਤ ਅਵੇਅਰ ਕਰ ਰਹੀਆਂ ਸੀ, ਸਪੈਸ਼ਲੀ ਪੰਜਾਬੀ ਨੌਜਵਾਨਾਂ ਨੂੰ। ਫਿਰ ਉੱਥੋਂ ਕਰਦੇ ਕਰਦੇ ਜੀ ਛੱਬੀ ਸਤਾਈ ਨੂੰ ਇਹੋ ਜਿਹੇ ਉੱਥੇ ਗਏ, ਸਾਰਾ ਕੁਝ ਪਤਾ ਲੱਗ ਗਿਆ ਕਿ ਹੱਕਾਂ ਲਈ ਖੜਨਾ। ਬੱਚਿਆਂ ਨੂੰ ਵੀ ਲੈ ਕੇ ਗਏ ਉੱਥੇ, ਟੈਂਟ ਲੱਗਦੇ ਬੱਚਿਆਂ ਨੂੰ ਦਿਖਾਏ। ਹੁਣ ਕੱਲ੍ਹ ਨੂੰ ਮੈਂ ਜਾਊਂਗੀ ਇੱਥੋਂ, ਬਾਬਾ ਲਾਭ ਸਿੰਘ ਜੀ ਦਾ ਅੱਜ ਇੱਥੇ ਮਾਣ ਸਨਮਾਨ ਕਰਕੇ ਫਿਰ ਅਸੀਂ ਕੱਲ੍ਹ ਨੂੰ ਜਾਵਾਂਗੇ ਬੱਚਿਆਂ ਨੂੰ ਲੈ ਕੇ ਸਿੰਘੂ, ਤੇ ਫਿਰ ਉਹਨਾਂ ਨੂੰ ਹੁਣ ਟੈਂਟ ਪੁੱਟਦੇ ਵੀ ਦਿਖਾਵਾਂਗੇ ਕਿ ਕਿੰਨੀ ਕਿੰਨੀ ਸ਼ਹਾਦਤਾਂ ਤੋਂ ਬਾਅਦ, ਕਿੰਨੇ ਸੈਕਰੀਫਾਈਸਸ ਤੋਂ ਬਾਅਦ, because ਬੱਚਿਆਂ ਨੇ ਹਰ ਚੀਜ਼ ਉਹ ਜਿਹੜੀਆਂ ਆਪਣੀਆਂ ਸੱਤ ਸੌ ਤੋਂ ਉੱਤੇ ਹੋਈਆਂ ਨੇ ਸ਼ਹਾਦਤਾਂ, ਉਹਨਾਂ ਨੂੰ ਮੈਂ ਜ਼ਿਆਦਾ ਕਰਦੀ ਸੀ ਕਿਸੇ because they are here, ਤਾਂ ਹੀ ਆਪਾਂ ਇਹ ਮੋਰਚਾ ਜਿੱਤੇ ਆ। ਤੇ ਕੱਲ੍ਹ ਨੂੰ ਮੈਂ ਸਿੰਘੂ ਜਾਊਂਗੀ, ਫਿਰ ਸਾਇਲੈਂਟਲੀ ਉਹਨਾਂ ਗਲੀਆਂ ਵਿੱਚ ਫਿਰੂੰਗੀ।
ਕਿੰਨੇ ਬੱਚੇ ਲੈ ਕੇ ਜਾ ਰਹੇ ਹੋ, ਕਿੱਥੋਂ ਲੈ ਕੇ ਜਾ ਰਹੇ ਹੋ?
ਜੀ ਮੇਰੇ ਆਪਣੇ ਹੀ ਹੈ, ਮੇਰੇ ਆਪਣੇ ਮੇਰਾ ਬੇਟਾ ਤੇ ਬੇਟੀ, ਅਸੀਂ ਤਿੰਨੇ ਹੀ ਜਾਵਾਂਗੇ, ਮਾਂ, ਪੁੱਤ ਤੇ ਬੇਟੀ।
ਸਾਲ ਦਾ ਸੰਘਰਸ਼ ਸੀ, ਇੱਕ ਸਾਲ ਚੌਦਾਂ ਦਿਨ ਹੋ ਗਏ ਨੇ, ਕਿਵੇਂ ਦੇਖਦੇ ਹੋ ਹੁਣ ਕਿਸਾਨਾਂ ਨੇ ਫੈਸਲਾ ਕਰ ਲਿਆ ਵੀ ਵਾਪਸ ਆਉਣਾ ਹੈ? ਬਹੁਤ ਜ਼ਿਆਦਾ ਜਾਨਾਂ ਵੀ ਗਈਆਂ ਨੇ, ਸੰਘਰਸ਼ ਕੀਤਾ, ਬਹੁਤ ਜ਼ਿਆਦਾ ਦਿੱਕਤਾਂ ਆਈਆਂ, ਔਕੜਾਂ ਆਈਆਂ ਨੇ, ਤੁਸੀਂ ਕਿਵੇਂ ਦੇਖਦੇ ਹੋ ਅੱਜ ਦੇ ਐਲਾਨ ਨੂੰ?
ਮੈਂ ਦੇਖਦੀ ਹਾਂ ਜੀ।
ਕਹੋ ਕਿ ਅੱਜ ਮੀਟਿੰਗ ਹੋਈ ਸੀ ਕੇਂਦਰ ਨਾਲ, ਅੱਜ ਫਾਈਨਲ ਐਲਾਨ ਅੱਜ ਕੀਤਾ ਗਿਆ ਵੀ ਵਾਪਸ ਜਾਇਆ ਜਾਊਗਾ।
ਹਾਂਜੀ, ਵਾਪਸੀ ਤਾਂ ਹੈ, ਬਟ ਜਿਹੜਾ ਇਹ ਐਮ ਐਸ ਪੀ ਦਾ ਇਹਨਾਂ ਨੇ ਤਿੰਨ ਮਹੀਨਿਆਂ ਦਾ ਟਾਈਮ ਬਾਉਂਡ ਕਰਕੇ ਦਿੱਤਾ ਆ, ਉਹਦੇ ਵੱਲ ਵੀ ਮੈਂ ਕਾਫੀ ਲੁੱਕ ਆਊਟ ਕਰ ਰਹੀ ਹਾਂ। ਬਾਕੀ ਜਿਹੜਾ ਲਖੀਮਪੁਰ ਕੇਸ ਵਿੱਚ ਅਜੇ ਮਿਸ਼ਰਾ ਟੈਨੀ ਦਾ ਸੀਗਾ, ਉਹ ਵੀ ਮੇਰੇ ਦਿਮਾਗ 'ਚ ਹੈਗਾ ਕਿ ਸਾਰਾ ਕੁਝ ਸਹੇਜ ਕੇ, ਹਰ ਮੋਰਚੇ ਦੇ ਹਰ ਪਹਿਲੂ ਨੂੰ ਸਹੇਜ ਕੇ, ਜਿਵੇਂ ਹੁਣ ਆਪਣਾ ਇਧਰੋਂ ਕਿਸਾਨੀ, ਤਿੰਨ ਕਿਸਾਨੀ ਬਿੱਲਾਂ ਦੀ ਰੱਦ ਹੋ ਗਏ, ਬਟ ਇਹਨਾਂ ਦੇ ਇਹਨਾਂ ਨੂੰ ਰੱਦ ਕਰਾਉਣ ਦੇ ਵਿੱਚ ਇੱਕ ਲਖੀਮਪੁਰ ਵਾਲਾ ਕੇਸ, ਇੱਕ ਸ਼ਹਾਦਤਾਂ, ਇੱਕ ਜਿਹੜੇ ਆਪਣੇ ਕੇਸਿਸ ਇਹਨਾਂ ਨੇ ਮੰਨ ਲਿਆ ਸਰਕਾਰ ਨੇ ਵਾਪਸ ਲੈਣੇ, ਉਹ ਸਾਰਾ ਜੇ ਸੁਲਝ ਜੂਗਾ ਨਾ, ਮੈਨੂੰ ਉਦਣ ਖੁਸ਼ੀ ਬਹੁਤ ਹੋਏਗੀ।
ਤੁਸੀਂ ਪੇਸ਼ੇ ਤੋਂ ਕੀ ਕਰਦੇ ਹੋ? ਕੀ ਪੇਸ਼ਾ ਤੁਹਾਡਾ?
ਜੀ, ਮੈਂ ਐਡਮਿਨਿਸਟ੍ਰੇਟਰ ਹੈਗੀ ਹਾਂ ਸਕੂਲ ਦੇ ਵਿੱਚ, ਤੇ ਬੱਚਿਆਂ ਨੂੰ ਦੇਖਣਾ, ਬੱਚਿਆਂ ਦੀ ਖੁਸ਼ੀ ਲਈ, ਬੱਚਿਆਂ ਦੀ ਸੇਫਟੀ ਸਿਕਿਉਰਿਟੀ ਮੇਰੇ ਹੱਥਾਂ ਵਿੱਚ ਹੁੰਦੀ ਹੈ। ਮੈਂ ਉਸ ਲਈ ਟੇਕ ਕੇਅਰ ਕਰਦੀ ਹਾਂ ਉਸ ਚੀਜ਼ ਨੂੰ। ਤੇ ਮੈਂ ਸੰਘਰਸ਼ ਨਾਲ ਇਸ ਲਈ ਵੀ ਜੁੜੀ ਕਿ ਇਦੋਂ ਵੱਡੀ ਸਿਕਿਉਰਿਟੀ ਸੇਫਟੀ ਮੈਨੂੰ ਕਿੱਥੇ ਮੇਰੀ ਡਿਊਟੀ ਹੋਏਗੀ ਕਿ ਮੈਂ ਆਪਣੇ ਬੱਚਿਆਂ ਨੂੰ, ਜਿੰਨੇ ਵੀ ਛੋਟੇ ਛੋਟੇ ਬੱਚੇ ਮੈਂ ਦੇਖਦੀ ਹਾਂ, ਕਿ ਇਹਨਾਂ ਨੂੰ ਇੱਕ ਇਹੋ ਜਿਹੀ ਦੁਨੀਆ ਦੇ ਕੇ ਜਾਈਏ ਜਿਹਦੇ ਵਿੱਚ ਕਰਪਸ਼ਨ ਨਾ ਹੋਵੇ, ਹੱਕਾਂ ਲਈ ਖੜਨ ਦੀ ਫਰੀਡਮ ਹੋਵੇ। ਤੇ ਆਪਣਾ ਮੁਲਕ ਵੈਸੇ ਹੀ ਇੰਨਾ ਸੋਹਣਾ ਜੀ, ਇੱਥੇ ਹਰ ਤਰ੍ਹਾਂ ਦਾ ਮੌਸਮ, ਹਰ ਤਰ੍ਹਾਂ ਦੀ ਦਾਲ ਸਬਜ਼ੀ ਇੰਨਾ ਵਧੀਆ। ਕਿਤੇ ਵੀ, I have been to America, Canada, ਪਰ ਜਿਹੋ ਜਿਹਾ ਇੰਡੀਆ ਆ, ਉਹਦੀ ਇਹ ਧਰਤੀ ਵਰਗੀ ਧਰਤੀ ਕੋਈ ਨਹੀਂ ਹੈਗੀ ਜੀ।
ਤੁਹਾਡਾ ਇੰਨਾ ਐਕਸਪੀਰੀਅੰਸ ਹੈ, ਐਕਸਪੋਜ਼ਰ ਵੀ ਹੈ, ਤੁਸੀਂ ਬਾਹਰ ਦੇ ਦੇਸ਼ ਵੀ ਦੇਖੇ ਨੇ, ਕਿਉਂ ਲੱਗਦਾ ਵੀ ਲੋਕ ਜਿਹੜੇ ਖਾਸ ਕਰਕੇ ਨੌਜਵਾਨ ਇੱਥੋਂ ਭੱਜ ਰਹੇ ਨੇ, ਕੀ ਕਾਰਨ ਲੱਗਦਾ?
It is basically the system ਜੀ। ਹੁਣ ਮੈਨੂੰ ਮੈਂ ਗ੍ਰੀਨ ਪੀਸ ਨਾਲ ਵੀ ਜੁੜੀ ਹੋਈ ਹਾਂ, ਜਿਹਦੇ ਵਿੱਚ ਇਹ ਹੈਗਾ ਕਿ ਦਰਖਤ ਲਗਾਓ, ਗੱਡੀਆਂ ਤੇ ਨਾ ਜਾਓ, ਸਾਈਕਲ ਤੇ ਜਾਓ। ਮੈਂ ਉਹਨਾਂ ਨੂੰ ਇਹ ਜ਼ਰੂਰ ਕੁਐਸਚਨ ਕਰਦੀ ਹੁੰਨੀ ਆ ਕਿ ਮੈਂ ਜੇ ਮੈਂ ਆਪਣੀ ਬੇਟੀ ਨੂੰ ਸਾਈਕਲ ਤੇ ਸ਼ਾਮ ਨੂੰ, ਰਾਤ ਨੂੰ ਨਹੀਂ ਭੇਜ ਸਕਦੀ, ਮੇਰੀ ਮੈਂ ਨਹੀਂ ਭੇਜ ਸਕਦੀ, because ਆਪਣੇ ਸਿਸਟਮ ਵਿੱਚ ਸੇਫਟੀ ਸਿਕਿਉਰਿਟੀ ਤਾਂ ਹੈ ਹੀ ਨਹੀਂ, ਹੈ ਨਾ ਜੀ? ਜੇ ਮੈਂ ਅੱਜ ਪੈਸੇ ਲਾ ਦੇਵਾਂ ਕਿਤੇ, ਕਿਸੇ ਬੈਂਕ 'ਚ ਲਾ ਦੇਵਾਂ, ਕਿਸੇ ਇਨਵੈਸਟਮੈਂਟ ਤੇ ਕਰਦਾ, ਕੋਈ ਸ਼ੋਰੂਮ ਹੀ ਲੈ ਲਾਂ ਫੋਰ ਐਗਜ਼ਾਮਪਲ, ਉਹ ਸੇਫ ਹੈਗਾ ਕਿ ਨਹੀਂ? ਕਬਜ਼ੇ ਆਏ ਤਾਂ ਤਾਂ ਨਹੀਂ ਜਾਏਗਾ? ਹੁਣ ਮੈਨੂੰ ਕੱਲ ਇੱਕ ਬੰਦੇ ਨੇ ਪੁੱਛਿਆ, ਪੜ੍ਹੇ ਲਿਖੇ ਨੇ ਉਹ ਵੀ ਚੰਡੀਗੜ੍ਹ ਦੇ, ਕਹਿੰਦੇ, "ਨਵਜੋਤ, ਮੈਨੂੰ ਸਿੰਪਲ ਲੈਂਗੁਏਜ ਵਿੱਚ ਸਮਝਾਇਓ।" ਮੈਂ ਕਿਹਾ, "ਸਰ, ਤੁਹਾਡਾ ਸ਼ੋਰੂਮ ਹੈ, ਰਾਈਟ? ਤੁਸੀਂ ਕਿੰਨੇ ਸਾਲ ਹੋ ਗਏ, ਅੱਠ ਦਸ ਸਾਲ ਹੋ ਗਏ ਇਹ ਕੇਸ ਲੜਦੇ ਨੂੰ, ਕਿਉਂਕਿ ਤੁਹਾਡਾ ਕਬਜ਼ਾ ਹੋ ਗਿਆ।" ਮੈਂ ਕਿਹਾ, ਸਾਨੂੰ ਪਤਾ ਕਿਉਂ ਖੁਸ਼ੀ ਹੈ ਕਿ ਸਾਡੀ ਜ਼ਮੀਨਾਂ ਤੇ ਹੁਣ ਕਬਜ਼ਾ ਸਰਕਾਰਾਂ ਵੱਲੋਂ ਜਿਹੜੇ ਬਿਜ਼ਨਸਮੈਨ ਹੋਣਗੇ ਉਹਨਾਂ ਦਾ ਨਹੀਂ ਹੋਊਗਾ। Then he understood. ਕਹਿੰਦਾ, ਸੱਚੀ ਵਾਕਈ ਆਪਣੀ ਦੇਸ਼ ਦਾ ਸਿਸਟਮ ਸੁਲਝਾਉਣ ਵਾਲਾ ਆ। ਤਾਂ ਇਸ ਲਈ ਨੌਜਵਾਨਾਂ ਨੂੰ ਫਿਰ ਜਦ ਕੁਝ ਹੁੰਦਾ ਨਹੀਂ, ਹੁਣ ਦੇਖੋ ਜੀ, ਵੈਨ ਵੀ ਵਰ ਯੰਗ, ਹੈ ਨਾ, ਕਾਲਜਸ ਉਦੋਂ ਬੜਾ ਵਧੀਆ ਸੋਹਣਾ ਟਾਈਮ ਹੁੰਦਾ ਸੀ। ਅਸੀਂ ਕੋਈ ਐ ਨਸ਼ੇ ਨੁਸ਼ੇ ਇੰਨੀ ਈਜ਼ੀਲੀ ਨਹੀਂ ਸੀ ਅਵੇਲੇਬਲ, ਇੰਨਾ ਐਕਸਪੋਜ਼ਰ ਨਹੀਂ ਸੀਗਾ। ਅੱਜ ਕੱਲ੍ਹ ਦੇ ਬੱਚਿਆਂ ਨੂੰ ਹਰ ਚੀਜ਼ ਦਾ ਐਕਸਪੋਜ਼ਰ ਹੈ। ਮੇਰੀ ਬੇਟੀ ਨਾਈਨਥ 'ਚ ਹੈ, ਉਹ ਹੀ ਇੰਨੀਆਂ ਵੱਡੀਆਂ ਗੱਲਾਂ ਕਰਦੇ because they've seen everything. ਉਹਨਾਂ ਲਈ ਨਸ਼ੇ ਪੱਤੇ ਇੰਨੇ ਐਕਸਪੋਜ਼ ਨੇ ਥਰੂ ਟੀਵੀ ਲਾਈਕ, ਤੇ ਆਪਣੇ ਸਿਸਟਮ ਵਿੱਚ ਇੰਨੀ ਕਮੀ ਨੇ ਕਿ ਉਹ ਆਰਾਮ ਨਾਲ ਮਿਲ ਜਾਂਦੇ ਨੇ। ਇਹ ਚੀਜ਼ਾਂ ਨੇ ਜੀ, loop holes. I have seen such honest people, ਇੰਨੇ honest people being defamed for nothing.
ਜੇ ਕੋਈ ਹੱਕਾਂ ਲਈ ਖੜਨ ਦੀ ਕੋਸ਼ਿਸ਼ ਕਰਦਾ ਆ, ਉਹਦਾ ਇਹੋ ਜਿਹਾ ਜੇ ਸਰਕਾਰਾਂ ਦੇ, ਹੁਣ ਜਿਵੇਂ ਫੋਰ ਐਗਜ਼ਾਮਪਲ ਜੀ, ਸਰਕਾਰਾਂ ਦੀ ਉਹਦੇ 'ਚ ਨਾ ਹੋਵੇ, ਉਹ ਡਿਫੇਮ ਕਰਕੇ ਉਸ ਬੰਦੇ ਨੂੰ ਬਿਠਾ ਦਿੰਦੇ ਨੇ। ਕੋਈ ਉਹ ਹੁੰਦਾ ਜੁਰਤਾਂ ਵਾਲਾ ਜਿਹੜਾ ਖੜ ਸਕਦਾ ਜੀ ਇਸ ਮੁਲਕ ਵਿੱਚ। ਸਿਸਟਮ ਆਪਣਾ ਤਾਂ politically is even bureaucracy bureaucracy ਤੇ politically the system is so, ਕਹਿੰਦੇ ਨੇ, ਇੰਨਾ ਗੰਦਲਾ ਹੋਇਆ ਹੋਇਆ ਜੀ। ਤਾਂ ਬੱਚਿਆਂ ਨੂੰ, ਹੁਣ ਮੇਰਾ ਬੱਚਾ is a Canadian citizen, ਮੇਰੀ ਬੇਟੀ ਅਮਰੀਕਨ ਸਿਟੀਜ਼ਨ ਹੈ। ਮੇਰਾ ਬੇਟਾ ਕਹੂਗਾ, "ਮੰਮਾ, ਉਰੇ ਮੈਂ ਰਹਿਣਾ।" ਛੋਟਾ ਹੁੰਦਾ ਕਹਿੰਦਾ ਸੀ, "ਮੈਂ ਕੈਨੇਡਾ ਨਹੀਂ ਜਾਊਂਗਾ, ਮੈਂ ਉਰੇ ਹੀ ਰਹੂੰਗਾ।" ਹੁਣ ਜਿਵੇਂ ਜਿਵੇਂ ਉਹ ਦੇਖਦਾ, ਮੈਨੂੰ ਵੀ ਉਲਝਦੇ ਦੇਖਦਾ ਹੈ ਕਈ ਜਗ੍ਹਾਵਾਂ ਤੇ, ਤਾਂ ਕਹਿੰਦਾ, "ਮੰਮਾ, I think so ਜੇ ਤੁਸੀਂ ਪੋਲਿਟਿਕਸ ਜਾਂ ਤੁਸੀਂ ਹਿਊਮਨ ਰਾਈਟਸ ਲਈ ਖੜੇ ਹੋਣਾ ਤਾਂ ਤੁਸੀਂ ਕੈਨੇਡਾ ਜਾ ਕੇ ਨਹੀਂ ਖੜੇ ਹੋ ਸਕਦੇ।" ਮੈਂ ਕਿਹਾ, "ਨਹੀਂ ਯਾਰ, ਆਹ ਮੇਰਾ ਮੁਲਕ ਹੈ, ਮੈਂ ਇੱਥੇ ਖੜੀ ਹੋਊਂਗੀ।"
ਜੇ ਤੁਸੀਂ ਬੱਚਿਆਂ ਨਾਲ ਥੋੜਾ ਵਾਹ ਪੈਂਦਾ ਰੋਜ਼ ਦੀ ਰੋਜ਼ ਦੀ, ਬੱਚਿਆਂ ਨੂੰ ਦੇਖਦੇ ਹੋ, ਸਿਕਿਉਰਿਟੀ ਸੇਫਟੀ ਉਹਨਾਂ ਦੀ, ਕਈ ਵਾਰ ਬੱਚੇ ਸਵਾਲ ਹੀ ਪੁੱਛ ਲੈਂਦੇ ਆ ਕਿਸ ਪ੍ਰਕਾਰ ਦਾ ਸੰਘਰਸ਼ ਚੱਲ ਰਿਹਾ, ਕਿਉਂ ਚੱਲ ਰਿਹਾ। ਕਾਫੀ ਬੰਨਾਂ ਦੇ ਵਿੱਚ ਡਿਫਰੈਂਟ ਡਿਫਰੈਂਟ ਚਰਚਾਵਾਂ ਚੱਲਦੀਆਂ ਹੁੰਦੀਆਂ ਸੀ ਸੰਘਰਸ਼ ਨੂੰ ਲੈ ਕੇ, ਕਿਸਾਨੀ ਮੋਰਚੇ ਨੂੰ ਲੈ ਕੇ। ਤਾਂ ਬੱਚਿਆਂ ਦੇ ਬੜੇ ਇਨੋਸੈਂਟ ਜਿਹੇ ਸਵਾਲ ਹੁੰਦੇ ਆ, ਕਿਸ ਪ੍ਰਕਾਰ ਤੁਹਾਨੂੰ ਸਵਾਲ ਪੁੱਛੇ ਗਏ ਤੇ ਤੁਸੀਂ ਕਿਵੇਂ ਸਮਝਾਉਂਦੇ ਰਹੇ?
ਹੁਣ ਜਿਵੇਂ ਮੈਨੂੰ ਇੱਕ ਬੜਾ ਹੀ ਪਿਆਰਾ ਸਵਾਲ ਪੁੱਛਿਆ ਗਿਆ, "Navjot ma'am, why are you there in the Matka Chowk? Are you there taking care of safety security of Baba ji?" ਤਾਂ ਮੈਂ ਕਹਿੰਦੀ ਸੀ, "ਹਾਂਜੀ ਬੇਟਾ, ਮੈਂ ਉਹਨਾਂ ਦੀ ਸਿਕਿਉਰਿਟੀ ਸੇਫਟੀ ਲਈ, ਉਹ ਬਿਮਾਰ ਨਾ ਹੋ ਜਾਣ, ਉਹਨਾਂ ਨੂੰ ਪੁਲਿਸ ਤੰਗ ਨਾ ਕਰੇ, ਉਹਨਾਂ ਨੂੰ ਕੋਈ ਹੋਰ ਪੋਲੀਟੀਕਲ ਪਾਰਟੀ ਆ ਕੇ ਜ਼ਿਆਦਾ ਪ੍ਰੈਸ਼ਰਾਈਜ਼ ਨਾ ਕਰੇ।" ਤੇ ਮੈਂ ਕਿਹਾ ਉਹਨਾਂ ਦੇ ਖਾਣੇ ਪੀਣ ਦਾ ਵੀ ਦੇਖਦੇ ਆ, ਮਤਲਬ that's what, why are you there? Baba ji ਕਿਉਂ ਬੈਠੇ ਹੈ? ਮੈਮ, ਬੇਟਾ, because we want to create a beautiful world for you, ਤਾਂ ਅਸੀਂ ਬੈਠੇ ਆ ਮਟਕਾ ਚੌਂਕ। ਸਮਝ ਜਾਂਦੇ ਆ।
ਕਿਉਂਕਿ ਸੰਘਰਸ਼ ਬਾਰੇ ਵੀ ਪੁੱਛਦੇ ਰਹਿੰਦੇ ਸੀ ਜਿਹੜੇ ਛੋਟੇ ਛੋਟੇ ਜਵਾਕ ਨੇ?
ਜੀ, ਛੋਟੇ ਛੋਟੇ ਜਵਾਕ ਅੱਜ ਕੱਲ੍ਹ ਤਾਂ ਮੈਂ
ਕਿਉਂਕਿ ਸ਼ਹਿਰੀ ਜਿਹੜੇ ਜਵਾਕ ਹੁੰਦੇ ਉਹਨੂੰ ਕਿਹਾ ਜਾਂਦਾ ਵੀ ਪਿੰਡਾਂ ਤੋਂ ਡਿਸਕ ਮਤਲਬ ਕਿ ਕਨੈਕਟ ਨਹੀਂ ਹੁੰਦਾ ਇੰਨਾ ਜ਼ਿਆਦਾ ਹੈਗਾ, ਤਾਂ ਕਈ ਵਾਰ ਖੇਤੀ ਨੂੰ ਪੂਰੀ ਤਰ੍ਹਾਂ ਸਮਝ ਵੀ ਨਹੀਂ ਪਾਉਂਦੇ ਹੈਗੇ, ਤਾਂ ਕਰਕੇ ਮੈਂ ਪੁੱਛ ਰਿਹਾ।
ਇੱਕ ਗੱਲ ਜ਼ਰੂਰ ਹੈ ਕਿ ਜਿਹੜਾ ਪਿੰਡ ਦਾ ਪਿੰਡ ਹੈ ਨਾ, ਉਹ ਆਪਣੇ ਚੋਂ ਨਿਕਲਦਾ ਹੀ ਨਹੀਂ। ਚਾਹੇ ਆਪਾਂ ਸ਼ਹਿਰਾਂ 'ਚ ਆ ਕੇ ਵੱਡੇ ਵੱਡੇ, ਜਿਨ੍ਹਾਂ ਨੇ ਕਿਸਾਨੀ ਕਰ ਲਈ ਨਾ, ਉਹਨਾਂ ਦੇ ਜ਼ਿਹਨ ਚੋਂ ਪਿੰਡ ਨਿਕਲੂਗਾ ਹੀ ਨਹੀਂ, ਕਦੇ ਨਹੀਂ ਨਿਕਲਦਾ। ਖਾਣਿਆਂ ਦੇ ਟੇਬਲ ਤੇ I have seen so many families telling me ਕਿ ਖਾਣੇ ਦੇ ਟੇਬਲ ਤੇ ਛੋਟੇ ਸਾਡੇ ਹੀ ਬੱਚੇ ਪੁੱਛ ਰਹੇ ਨੇ, "ਪਾਪਾ, ਤੁਸੀਂ ਇਸ ਵਾਰ ਕਿਉਂ ਨਹੀਂ ਗਏ? ਹੁਣ ਕਿੱਥੇ ਚੱਲੇ ਹੋ ਤੁਸੀਂ? ਉੱਥੇ ਚੱਲੇ ਹੋ?" ਇੱਕ ਸਾਡੇ ਭੂਆ ਜੀ ਦੇ ਦੋਹਤਾ ਹੈ ਜੀ, ਉਹ ਤਾਂ ਗੱਡੀ ਚੋਂ ਬਾਹਰ ਨਿਕਲ ਕੇ "ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ।" ਸੋ ਇਹੋ ਜਿਹੇ ਬੱਚਿਆਂ ਲਈ ਇੱਕ ਸੋਹਣੀ ਜਿਹੀ ਦੁਨੀਆ ਸਿਰਜ ਕੇ ਜਾਈਏ। ਹਰ ਪੋਲੀਟੀਕਲ ਪਾਰਟੀ ਨੂੰ ਰਿਕੁਐਸਟ ਹੈ, ਹਰ ਪੋਲੀਟੀਕਲ ਵਰਕਰ ਨੂੰ ਰਿਕੁਐਸਟ ਹੈ ਕਿ ਜਿੱਥੇ ਵੀ ਹੋ ਸਕੇ ਨਾ, ਆਪਣੀ ਜਗ੍ਹਾ ਆਸੇ-ਪਾਸੇ ਨੂੰ ਹੀ ਕਲੀਨ ਕਰ ਲਓ, ਆਪੇ ਸਿਸਟਮ ਸੋਹਣਾ ਹੋ ਜਾਏਗਾ। ਐਡਾ ਆਪਾਂ ਕਿਸਾਨ, ਐਡਾ ਵੱਡਾ ਕਿਸਾਨ ਅੰਦੋਲਨ ਆਪਾਂ ਲੜ ਕੇ ਆਏ ਹਾਂ, ਇੰਨੇ ਸਾਲਾਂ ਬਾਅਦ ਆਪਾਂ ਨੂੰ ਹੁਣ ਅੱਗੇ ਆਪਣੀ ਸੋਚ ਹੀ ਸਹੀ ਕਰਨੀ ਪੈਣੀ ਹੈ।
ਇੱਕ ਆਖਰੀ ਸਵਾਲ ਮੇਰਾ, ਬਹੁਤ ਸਾਰਾ ਲੋਕਾਂ 'ਚ ਇਹ ਚਰਚਾਵਾਂ ਚੱਲ ਰਹੀਆਂ, ਸਵਾਲ ਵੀ ਉੱਠ ਕੇ ਆ ਰਹੇ ਆ, ਕਿਸਾਨਾਂ ਨੂੰ ਵੀ ਰੋਜ਼ ਦੀ ਤਰ੍ਹਾਂ ਪੁੱਛਿਆ ਜਾਂਦਾ, ਕੀ ਉਹਨਾਂ ਨੂੰ ਰਾਜਨੀਤੀ 'ਚ ਆਉਣਾ ਚਾਹੀਦਾ, ਕੀ ਉਹਨਾਂ ਨੂੰ ਮੇਨ ਸਟ੍ਰੀਮ ਪੋਲਿਟਿਕਸ 'ਚ ਆਉਣਾ ਚਾਹੀਦਾ? ਇੱਕ ਧੜਾ ਇਹ ਕਹਿੰਦਾ ਵੀ ਜੇ ਅਸੀਂ ਆਪਣੀ ਗੱਲਾਂ ਮਨਵਾਉਣੀਆਂ ਨੇ, ਹਰ ਟਾਈਮ ਸੰਘਰਸ਼ ਨਹੀਂ ਕਰ ਸਕਦੇ, ਐਂ ਜਾਨਾਂ ਨਹੀਂ ਗਵਾ ਸਕਦੇ, ਕਿ ਸਾਨੂੰ ਰਾਜਨੀਤੀ 'ਚ ਆਉਣਾ ਚਾਹੀਦਾ। ਦੂਸਰੇ ਕਹਿੰਦੇ ਨਹੀਂ, ਸਾਨੂੰ ਪ੍ਰੈਸ਼ਰ ਗਰੁੱਪ ਬਣ ਕੇ ਐਂ ਸੰਘਰਸ਼ ਕਰਕੇ ਆਪਣੀਆਂ ਗੱਲਾਂ ਮਨਵਾਉਣੀਆਂ ਚਾਹੀਦੀਆਂ। ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਮੇਰੀ ਇਹ ਆਊਟਲੁੱਕ ਹੈ, ਜਿਵੇਂ ਸੰਯੁਕਤ ਕਿਸਾਨ ਮੋਰਚਾ ਹੈ, ਹੈਨਾ, ਇਹ ਜੇ ਪਾਰਟੀ ਐਲਾਨਦਾ ਆ ਤੇ ਜਿੰਨੇ ਵੀ ਆਗੂ ਨੇ ਇਹ ਨਾ ਪੋਲੀਟੀਕਲੀ ਆਉਣ, ਬਟ ਇੱਕ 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 ਕਿਸਾਨੀ ਫਰੰਟ ਖੜਾ ਕਰ ਦੇਣ, ਜਿਹਦੇ 'ਚ ਹੁਣ ਆਪਣੇ ਸੰਘਰਸ਼ ਵਿੱਚ ਆਪਾਂ ਦੇਖਿਆ ਕਿੰਨੇ ਨੌਜਵਾਨਾਂ ਨੇ ਕਿੰਨੇ ਕਿੱਡੇ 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 ਕੰਮ ਕਰਤੇ, ਉਹਨਾਂ ਨੂੰ ਨੋਮੀਨੇਟ ਕਰ ਦੇਣ ਆਪਣੇ ਆਪਣੇ ਪਿੰਡਾਂ 'ਚੋਂ, ਜਿਵੇਂ ਨੌਜਵਾਨਾਂ ਨੇ ਕੀਤਾ ਉਹਨਾਂ ਨੂੰ ਕਰ ਦੇਣ। ਆਪਣਾ ਸੰਯੁਕਤ ਕਿਸਾਨ ਮੋਰਚਾ ਅਲੱਗਾ ਰੱਖਣ, ਬਟ ਆਪਣੀ
ਨੌਜਵਾਨਾਂ ਨਾਲ ਤਜਰਬਾ ਵੀ ਚਾਹੀਦਾ, ਕਈ ਵਾਰ ਆਫ ਟਰੈਕ ਹੋ ਜਾਂਦੇ ਨੇ, ਕਿਸੇ ਹੋਰ ਪਾਸੇ ਤੁਰ ਪੈਂਦੇ ਨੇ, ਤਾਂ ਕੰਬੀਨੇਸ਼ਨ ਹੋਣਾ ਚਾਹੀਦਾ।
ਦੇਖੋ ਜੀ, ਅੱਜ ਕੱਲ੍ਹ ਇੰਨੀ ਅਵੇਅਰਨੈਸ ਹੈ, ਹੈਨਾ,
ਜੋਸ਼ ਤੇ ਹੋਸ਼ ਦਾ।
ਜੋਸ਼ ਤੇ ਹੋਸ਼ ਅੱਜ ਕੱਲ੍ਹ ਦੇ ਨੌਜਵਾਨ ਵਿੱਚ ਹੈ ਜੀ। ਮੈਂ ਜਦੋਂ ਇਹ ਆਪਣਾ ਸੰਘਰਸ਼ ਸ਼ੁਰੂ ਹੋਇਆ, ਮੈਂ ਉਦੋਂ ਨੌਜਵਾਨਾਂ ਨੂੰ ਦੇਖਿਆ ਪੁਲਿਸ ਨਾਲ ਗੱਲ ਕਰਦੇ ਹੋਏ ਤਮੀਜ਼ ਦੇ ਨਾਲ, ਆਪਣੀ ਜਗ੍ਹਾ ਤੇ ਖੜਦੇ ਹੋਏ ਤਮੀਜ਼ ਦੇ ਨਾਲ। ਹੁਣ ਆਪਾਂ ਸਿੰਘੂ ਸਿੰਘੂ ਬਾਰਡਰ ਤੇ ਮੈਂ ਜ਼ਿਆਦਾ ਰਹੀ ਹਾਂ, ਸੇਫਟੀ ਸਿਕਿਉਰਿਟੀ ਐਂ ਜਿਵੇਂ ਆਪਣਾ ਪੁਰਾਣਾ ਪੰਜਾਬ ਹੁੰਦਾ ਐਵੇਂ ਫਿਰਦੇ ਸੀ ਸਾਰੇ ਨੌਜਵਾਨ ਹੀ, ਦੇਖਦੀ ਸੀ ਮੈਂ ਕਿ ਸੇਫਟੀ ਸਿਕਿਉਰਿਟੀ ਦੇਖ ਰਹੇ ਹੁੰਦੇ ਸੀਗੇ। ਤਾਂ ਮੈਨੂੰ ਤਾਂ ਲੱਗਦਾ ਇਹਨਾਂ 'ਚ ਜੋਸ਼ ਵੀ ਹੈ ਤੇ ਨੌਜਵਾਨਾਂ 'ਚ, ਅੱਜ ਕੱਲ੍ਹ ਦੇ ਨੌਜਵਾਨਾਂ 'ਚ ਹੋਸ਼ ਵੀ ਹੈ। ਜਿਵੇਂ ਹੁਣ ਅਸੀਂ, ਸਾਡਾ ਟਾਈਮ ਸੀ, ਸਾਡੇ 'ਚ ਜੋਸ਼ ਸੀਗਾ, ਅਸੀਂ ਮੰਨਦੇ ਹਾਂ ਸਾਡੇ 'ਚ ਜੋਸ਼ ਸੀਗਾ, ਬਟ ਸਾਨੂੰ ਅਵੇਅਰਨੈਸ ਹੀ ਨਹੀਂ ਸੀ। ਅੱਜ ਕੱਲ੍ਹ ਦਾ ਸਾਡੀ ਉਮਰ ਦਾ ਜਦੋਂ ਮਤਲਬ ਕਿ ਮੈਂ ਸੋਚਾਂ ਮੈਂ ਅਠਾਈ ਸਾਲਾਂ ਦੀ ਸੀ ਤਾਂ ਮੈਂ ਕੀ ਕਰਦੀ ਸੀ, ਤੇ ਅੱਜ ਕੱਲ੍ਹ ਦਾ ਨੌਜਵਾਨ ਦੇਖਾਂ ਮੈਂ ਅਠਾਈ ਸਾਲਾਂ ਦਾ, ਉਹਨੂੰ ਇੰਨਾ ਐਕਸਪੋਜ਼ਰ ਹੈ। ਇਹ ਸਾਡੇ ਟਾਈਮ ਦੀਆਂ ਕਹਾਵਤਾਂ ਨੇ ਜੀ, ਜੋਸ਼ ਤੇ ਹੋਸ਼। ਅੱਜ ਕੱਲ੍ਹ ਦੇ ਨੌਜਵਾਨ ਵਿੱਚ ਮੈਂ ਇਹ ਪੂਰੇ ਸਾਲ 'ਚ ਦੇਖਿਆ ਕਿ ਬੜੇ ਚੰਗੇ ਨੇ, ਸੁਚੱਜੇ ਨੌਜਵਾਨ ਨੇ। ਨੌਜਵਾਨੀ ਨੂੰ ਅੱਗੇ ਰੱਖ ਕੇ ਲੀਡਰਸ਼ਿਪ ਜ਼ਰੂਰ ਹੋਣੀ ਚਾਹੀਦੀ ਹੈ। ਹੁਣ ਫੋਰ ਐਗਜ਼ਾਮਪਲ ਮੈਂ ਹਮੇਸ਼ਾ ਕੋਟ ਕਰਦੀ ਹਾਂ ਕਿ ਜੇ ਮੈਂ ਕੋਈ ਕੰਮ ਕਰਨਾ ਤੇ ਮੇਰੇ ਬੇਟੇ ਨੇ ਕੋਈ ਕੰਮ ਕਰਨਾ, ਸਾਡੇ ਦੋਨਾਂ ਦੇ ਤਰੀਕੇ 'ਚ ਫਰਕ ਹੋਏਗਾ। ਅਵੇਅਰਨੈਸ ਹੈਗੀ ਹੈ। ਹੁਣ ਮੈਂ ਵੀ ਜੇ ਜ਼ਿੰਦਗੀ ਜੀ ਹੈ, ਮੈਂ ਅਵੇਅਰ ਇੰਟਰਨੈਟ ਤੇ ਨਹੀਂ ਹੋਈ, ਮੈਂ ਜ਼ਿੰਦਗੀ ਦੇਖ ਕੇ ਅਵੇਅਰ ਹੋਈ ਹਾਂ। ਹੁਣ ਬੱਚੇ ਨੇ ਜਿਹੜੇ, ਉਹ ਤਾਂ ਦੇਖਦੇ ਆ ਜੀ ਸਾਰਾ ਕੁਝ, ਹੁਣ ਤਾਂ they are aware and ਜੋਸ਼ ਹੋਸ਼ ਬਕਾਇਦਾ ਹੈ ਉਹਨਾਂ 'ਚ। ਸਾਡੇ 'ਚ ਭਾਵੇਂ ਸਾਡੇ 'ਚ ਭਾਵੇਂ ਕੀ ਕਹਿੰਦੇ ਨੇ ਹੋਸ਼ ਨਾ ਹੋਵੇ, because ਅਸੀਂ ਇੱਕ ਚੀਜ਼ ਨੂੰ ਇੱਕੋ ਤਰੀਕੇ ਨਾਲ ਦੇਖਦੇ ਹਾਂ। ਨੌਜਵਾਨਾਂ ਨੇ ਇੱਕ ਚੀਜ਼ ਨੂੰ ਚਾਰੋਂ ਤਿੰਨ ਸੌ ਸੱਠ ਡਿਗਰੀ ਐਂਗਲ ਨਾਲ ਦੇਖਦਾ ਜੀ ਅੱਜ ਦਾ ਨੌਜਵਾਨ। You go and talk to any college. ਹੁਣ ਇੱਥੇ ਆਪਣੀ ਯੂਨੀਵਰਸਿਟੀ 'ਚ ਲੱਗਿਆ ਸੀ, ਮੈਂ ਵਾਸ ਅਮੇਜ਼ਡ ਕਿ ਯਾਰ ਅਸੀਂ ਤਾਂ ਜੇ ਕਦੇ ਖੜੇ ਵੀ ਯੂਨੀਵਰਸਿਟੀ ਲਈ ਕਿਸੇ ਮੁੱਦੇ ਲਈ, ਐਡੀਆਂ ਤਾਂ ਨਹੀਂ, ਸਾਨੂੰ ਪਤਾ ਹੀ ਨਹੀਂ ਸੀਗਾ, ਸ਼ੁਗਲ ਮੇਲੇ ਲਈ ਚਲੇ ਜਾਂਦੇ ਹੁੰਦੇ ਸੀ। ਅੱਜ ਕੱਲ ਦਾ ਨੌਜਵਾਨ ਤੁਸੀਂ ਆਪੇ ਹੀ ਦੇਖੋ, ਹੁਣ ਤੁਸੀਂ ਵੀ ਤਾਂ ਨੌਜਵਾਨ ਹੀ ਹੋ, ਇਹ ਬੇਟਾ ਵੀ ਤਾਂ ਨੌਜਵਾਨ ਹੈ। ਕੀ ਕਰ ਰਹੇ ਹੋ ਤੁਸੀਂ? ਸੰਘਰਸ਼ ਨੂੰ ਪੂਰਾ ਤੁਸੀਂ ਕਿੰਨੀ ਬਿਊਟੀਫੁਲੀ ਕਵਰ ਕੀਤਾ ਹੈ। ਸੋ ਨਹੀਂ, ਨੌਜਵਾਨ ਪਾਰਟੀਆਂ ਵਿੱਚ ਹੋਣੇ ਚਾਹੀਦੇ ਤੇ ਇਹੀ ਲੀਡ ਕਰਨੇ ਚਾਹੀਦੇ ਨੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ, ਬਹੁਤ ਮਿਹਰਬਾਨੀ। ਤਾਂ ਤੁਸੀਂ ਸੁਣਿਆ ਨਵਜੋਤ ਕੌਰ ਜੀ ਤੋਂ, ਜਿਨ੍ਹਾਂ ਨੇ ਇੱਕ ਨਵੀਂ ਗੱਲ ਰੱਖੀ ਹੈ ਜੋ ਕਿ ਸਹੀ ਵੀ ਹੈ। ਉਹਨਾਂ ਨੇ ਕਿਹਾ ਯੰਗ ਲੀਡਰਸ਼ਿਪ ਆਉਣੀ ਚਾਹੀਦੀ ਹੈ ਪੰਜਾਬ 'ਚ। ਕਿਸਾਨੀ ਜਿਹੜੇ ਸੰਘਰਸ਼ ਕਰ ਰਹੇ ਆ ਆਗੂ ਨੇ, ਉਹਨਾਂ ਇੱਕ ਪਾਸੇ ਹੋ ਕੇ ਨੌਜਵਾਨਾਂ ਨੂੰ ਗਾਈਡ ਕਰਨਾ ਚਾਹੀਦਾ ਹੈ ਵੀ ਕਿਵੇਂ ਰਾਜਨੀਤੀ 'ਚ ਆਉਣਾ ਹੈ, ਕਿਵੇਂ ਰਾਜਨੀਤੀ ਨੂੰ ਸਹੀ ਕਰਨਾ ਹੈ ਤੇ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਕਿਵੇਂ ਸਰਕਾਰ 'ਚ ਆ ਕੇ ਸੁਲਝਾਉਣਾ। ਚੰਡੀਗੜ੍ਹ ਮਟਕਾ ਚੌਂਕ ਤੋਂ ਕੈਮਰਾਮੈਨ ਗੁਰਸ਼ਰਨ ਚੀਮਾ ਨਾਲ ਮੈਂ ਸ਼ੁਭਕਰਮਨ ਧਾਲੀਵਾਲ, Pro Punjab Tv.